ਅਕਾਲ ਸਾਰਿਆਂ ਨੂੰ, welcome back to my YouTube channel. ਤੇ ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਤੇ ਆਪਾਂ ਅੱਜ ਦਾ ਵਲੌਗ ਜਿਹੜਾ ਸ਼ੁਰੂ ਕਰਦੇ ਹਾਂ। ਅੱਜ ਹੋਊਗਾ ਇੰਟਰੋਡਕਸ਼ਨ ਵੀਡੀਓ ਤੇ ਮੈਂ ਹਾਂ ਗੁਰਸਿਮਰਤ, ਠੀਕ ਹੈ ਜੀ। ਤੇ ਸਾਡੇ ਕੋਲ ਇੱਕ ਡੌਗ ਹੈ ਜਿਹਨੂੰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਸਾਡਾ ਡੌਗ ਹੈ, ਇਹਦਾ ਨਾਮ ਹੈਗਾ ਹੈ ਜੈਕ। ਤੇ ਹੁਣ ਮੈਂ ਤੁਹਾਨੂੰ ਸਾਰਿਆਂ ਨਾਲ ਘਰਦਿਆਂ ਨਾਲ ਇੰਟਰੋਡਕਸ਼ਨ ਕਰਾਉਂਦੀ ਹਾਂ। ਤੇ ਆ ਆ ਮੇਰੇ ਦਾਦੀ ਤੇ ਆ ਆ ਮੇਰੇ ਮੰਮਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੈਕ, ਤੁਸੀਂ ਵੀ ਕਰ ਦਿਓ ਸਤਿ ਸ਼੍ਰੀ ਅਕਾਲ। ਤੇ ਪਾਪਾ ਹੁਣੀ ਗਏ ਹੋਏ ਆ ਕੰਮ ਤੇ। ਤੇ ਇੱਥੇ ਬਣਦੀ ਪਈ ਆ ਗਾਜਰਾਂ ਦੀ ਖੀਰ, ਆ ਦੇਖੋ। ਤੇ ਹੁਣ ਆਪਾਂ ਚੱਲਦੇ ਆ ਉੱਪਰ। ਜੈਕ ਮੈਨੂੰ ਸਤਾਈ ਜਾਂਦਾ ਹੈ, ਜਾਣ ਨਹੀਂ ਦਿੰਦਾ। ਜੈਕ, ਹਟ ਜਾ। ਜਾਂਦੇ ਪਏ ਆ ਉੱਪਰ। ਉੱਪਰ ਪਹੁੰਚ ਚੁੱਕੇ ਹਾਂ ਆਪਾਂ, ਦੇਖੋ ਜੀ। ਤਾਂ ਅੱਜ ਮੈਂ ਤੁਹਾਨੂੰ ਆਪਣੀ ਆਊਟਫਿਟ ਵੀ ਦਿਖਾਣੀ ਆ। ਪਹਿਲਾਂ ਤੁਸੀਂ ਸਾਰਾ ਵਿਊ ਦੇਖੋ, ਸਾਰਾ ਵਿਊ। ਅੱਛਾ, ਤਾਂ ਮੈਨੂੰ ਵੀ ਮਜ਼ਾ ਆਉਂਦਾ ਕਿਉਂਕਿ ਮੇਰੀ ਡਰੈਸ ਥੋੜੀ ਜਿਹੀ ਪਰੀਆਂ ਵਰਗੀ ਆ। ਤੁਹਾਨੂੰ ਦਿਖਾਣੀ ਆ, ਆਪਣਾ ਫੁੱਲ ਲੁੱਕ ਦਿਖਾਉਂਗੀ ਅੱਜ ਮੈਂ ਤੁਹਾਨੂੰ ਕਿ ਅੱਜ ਮੈਂ ਕੀ ਪਾਇਆ, ਕਿਉਂਕਿ ਮੇਰੀ ਫੇਵਰੇਟ ਡਰੈਸ ਹੈ। ਡਰੈਸ ਤਾਂ ਪੁਰਾਣੀ ਹੈ, ਪਰ ਮੇਰੀ ਜਿਹੜੀ ਮਤਲਬ ਤੁਹਾਨੂੰ ਮੈਂ ਦਿਖਾਣੀ ਹੋਣੀ, ਰੁਕ ਜਾਓ। ਆ ਦੇਖੋ ਜੀ, ਇੱਦਾਂ ਤੁਹਾਨੂੰ ਫੁੱਲ ਭਾਵੇਂ ਨਾਲ ਦਿਖਦੀ ਹੋਵੇ। ਮੈਂ ਮੰਮਾ ਨੂੰ ਇੱਧਰ ਦਿਖਾਣੀ ਤੁਹਾਨੂੰ ਮੈਂ। ਚਲੋ, ਇੱਦਾਂ ਲੱਭ ਗਿਆ, ਦਿਖ ਨਾ ਜਾਵੇ ਬਸ। ਆ ਦੇਖੋ ਜੀ ਮੇਰੀ ਫਾਈਨਲ ਲੁੱਕ। ਤੇ ਇਹਦੇ ਨੀਚੇ ਦੇ ਆਲੇ ਕੱਪੜੇ ਆ, ਦੇਖੋ। ਠੰਡਾ ਉੱਪਰ ਨਾ, ਠੰਡ ਬਹੁਤ ਹੈ ਤੇ ਇਸ ਕਰਕੇ ਮੈਂ ਸ਼ਾਮਾਂ ਨੂੰ ਵੀ ਆਉਂਦੀ ਹਾਂ। ਸਵੇਰੇ ਚੱਲ ਆ ਨਹੀਂ ਹੁੰਦਾ, ਹੁਣ ਸਕੂਲੇ ਜਾਈਦਾ ਹੈ, ਤਿਆਰ ਹੋਈਦਾ ਹੈ ਤੇ ਸ਼ਾਮਾਂ ਨੂੰ ਆਈਦਾ ਤਾਂ ਇੰਨੀ ਠੰਡ ਹੁੰਦੀ ਨਾ ਉੱਤੇ, ਤੁਹਾਨੂੰ ਕੀ ਦੱਸਾਂ ਮੈਂ। ਤੇ ਹੁਣ ਤੁਹਾਨੂੰ ਕਿਸੇ ਦਿਨ ਮੇਰਾ ਹੋਮ ਟੂਰ ਵੀ ਮਿਲੂਗਾ। ਥੋੜ੍ਹਾ ਜਿਹਾ ਟਾਈਮ ਚਾਹੀਦਾ ਮੈਨੂੰ ਹੋਮ ਟੂਰ ਵਾਸਤੇ, ਵੇਟ ਕਰੋ ਤੁਸੀਂ। I am very happy because ਠੰਡ ਹੈ, ਇਹ ਮਜ਼ਾ ਆਉਂਦਾ ਹੈ, ਨਾਰਮਲ ਮੌਸਮ ਹੈ, ਪਰ ਸ਼ਾਮਾਂ ਨੂੰ ਤੇ ਸਵੇਰੇ ਬਹੁਤ ਠੰਡ ਹੁੰਦੀ। ਮੈਨੂੰ ਸ਼ਾਲ ਦੀ ਤਰ੍ਹਾਂ ਲੈ ਲਿਆ, ਦੇਖੋ ਕਿੱਦਾਂ ਲੱਗਦਾ ਹੈ। ਤੁਸੀਂ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਕਿ ਮੇਰਾ ਫਾਈਨਲ ਜਿਹੜਾ ਮੇਰਾ ਲੁੱਕ ਹੈ ਉਹ ਕਿਹੋ ਜਿਹਾ ਲੱਗਣ ਡਿਆ ਹੈ। ਹੁਣ ਮੈਂ ਕੈਟ ਵਾਕ ਕਰਕੇ ਆਉਂਦੀ ਪਿੱਛੇ।
ਦੱਸਿਓ ਮੈਂ ਕਿਹੋ ਜਿਹੀ ਕੈਟ ਵਾਕ ਕੀਤੀ। ਹੁਣ ਉੱਪਰ ਠੰਡ ਬਹੁਤ ਹੈ, ਚਲੋ ਨੀਚੇ ਚੱਲਦੇ ਹਾਂ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਮੇਰੀ ਟਰੋਫੀ, ਜੋ ਕਿ ਮੈਂ ਅੱਜ ਲੈ ਕੇ ਆਈ ਹਾਂ ਸਕੂਲੋਂ। ਪੋਜੀਸ਼ਨ ਮੇਰੀ ਥਰਡ ਆਈ ਹੈ। ਮੈਂ ਬਿਲਕੁਲ ਖੁਸ਼ ਨਹੀਂ ਹਾਂ। ਥਰਡ ਪੋਜੀਸ਼ਨ, ਮੇਰੀ ਫਸਟ ਕਦੀ ਆਉਂਦੀ ਨਹੀਂ। ਮਤਲਬ ਜਦੋਂ ਜਦੋਂ ਟਰੋਫੀ ਮਿਲਦੀ ਨਾ, ਉਦੋਂ ਮੇਰੀ ਫਸਟ ਨਹੀਂ ਆਉਂਦੀ, ਨਾ ਸੈਕਿੰਡ ਆਉਂਦੀ। ਥਰਡ ਵਾਲੀਆਂ ਮੇਰੇ ਕੋਲ ਸਾਰੇ ਟਰੋਫੀਆਂ ਵਾ, ਪਰ ਜਿਹੜੇ ਮੇਰੇ ਕੋਲ ਦੂਜੇ ਕਾਰਡਸ ਜਿਹੜੇ ਹੁੰਦੇ ਆ, ਉਹ ਮੇਰੇ ਕੋਲ ਹੈਗੇ ਆ ਫਸਟ, ਸੈਕਿੰਡ ਸਾਰੇ। ਤੇ ਮੈਂ ਹੁਣ ਤੁਹਾਨੂੰ ਦਿਖਾਉਂਦੀ ਆ। ਤੇ ਆਹ ਦੇਖੋ ਜੀ ਕਾਰਡ, ਆਹ ਦੇਖੋ ਮੇਰਾ ਸੋਹਣੀ ਜਿਹੀ ਟਰੋਫੀ ਥਰਡ ਪੋਜੀਸ਼ਨ ਦੀ। ਬਹੁਤ ਜ਼ਿਆਦਾ ਹਲਕੀ ਜਿਹੀ ਹੁੰਦੀ ਹੈ। ਆਹ ਦੇਖੋ ਨੀਚੇ ਗੱਤਾ, ਕਾਰਡਬੋਰਡ, ਤੇ ਆਹ ਦੇਖੋ ਮੇਰਾ ਕਾਰਡ। ਦੇਖੋ, ਅਗਲੀ ਵਾਰ ਸ਼ਾਇਦ ਮੈਂ ਲੈ ਆਵਾਂ ਫਸਟ, ਸੈਕਿੰਡ। ਇਹ ਆਈ ਸੀ ਮੇਰੀ ਕੈਲੀਗ੍ਰਾਫੀ ਚੋਂ, ਸੋਹਣੀ ਹੈਂਡਰਾਈਟਿੰਗ 'ਚ। ਤੇ ਆ ਦੇਖੋ ਜੈਕ, ਜੈਕ, ਜੈਕ। ਇਹਨੂੰ ਮੈਂ ਇੱਕ ਸੈਕਿੰਡ ਵੀ ਇਗਨੋਰ ਨਹੀਂ ਕਰ ਸਕਦੀ, ਪਰ ਮੈਂ ਇਹਨੂੰ ਕੱਲ੍ਹ ਕੀਤਾ ਸੀ 5-10 ਮਿੰਟਾਂ ਵਾਸਤੇ ਇਗਨੋਰ। ਆ ਦੇਖੋ ਜੀ, ਸਾਡੇ ਘਰ ਕੋਈ ਰਿਸ਼ਤੇਦਾਰ ਆਇਆ ਸੀ ਤੇ ਉਹ ਲੈ ਕੇ ਆਏ ਆਹ ਵਿਆਹ ਦੇ ਕਾਰਡ ਵੀ ਨਾਲੇ ਦੇਖਿਆ ਗਿਆ। ਇਹ ਹੈਗੇ ਫਰੂਟ ਨਟ ਕੇਕ, ਬਹੁਤ ਜ਼ਿਆਦਾ ਟੇਸਟੀ ਲੱਗਾ ਮੈਨੂੰ। ਹੁਣ ਉਹਨੂੰ ਆਪਾਂ ਰੱਖ ਦਿੰਦੇ ਹਾਂ ਢੱਕ ਕੇ। ਤੇ ਹੁਣ ਮੈਂ ਤੁਹਾਨੂੰ ਮਿਲਦੀ ਹਾਂ ਟੀਵੀ ਦੇਖਣ ਤੋਂ ਬਾਅਦ। ਖੀਰ ਚੁੱਕੀ ਆ ਬਣ। ਆ ਦੇਖੋ, ਹੁਣ ਮੰਮਾ ਨੂੰ ਕਹਿੰਦੇ ਆ ਪਾ ਕੇ ਦੋ ਖਾਣ ਵਾਸਤੇ। ਮੇਰੇ ਮੂੰਹ 'ਚ ਤਾਂ ਇੱਦਾਂ ਹੀ ਪਾਣੀ ਆਉਂਦਾ ਆ, ਬਹੁਤ ਟੇਸਟੀ ਲੱਗਣ ਦੀ ਆ। ਦੇਖੋ, My God, it's very yummy, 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 yummy ਲੱਗਦੀ ਆ। ਹੁਣ ਮੈਂ ਤੁਹਾਨੂੰ ਜੈਕ ਦਿਖਾਣੀ ਆ। ਉਹ ਦੇਖੋ, ਉਹ ਦੇਖੋ, ਅੱਧਾ ਦਿਖਣ ਦਾ ਤੁਹਾਨੂੰ ਸ਼ਾਇਦ ਹੋਣਗਾ। ਏਦਾਂ ਲੱਗਣ ਦਾ ਜਿੱਦਾਂ ਇਹ ਨਾ ਇੱਦਾਂ ਇਹਨੂੰ ਇੱਥੇ ਲਾਇਆ ਹੁੰਦਾ, ਪਰ ਨਹੀਂ, ਇਹ ਤਾਂ ਇੱਕ ਬੱਚਾ ਹੈ। ਦੇਖੋ। ਦੇਖਤਾ ਸੀ। ਤੇ ਤੁਹਾਨੂੰ ਮੈਂ ਦਿਖਾਨੀ ਆ ਇੱਕ ਚੀਜ਼ ਜੋ ਕਿ ਬਹੁਤ ਯੂਨੀਕ ਹੈ। ਆਹ ਦੇਖੋ, ਪਲੇਟ।
ਇਹ ਹੈਗੀ ਮੋਮ ਦੀ ਪਲੇਟ, ਬਹੁਤ ਸੋਹਣੀ ਲੱਗਣ ਦੀ ਮੈਨੂੰ ਤਾਂ। ਦੇਖੋ ਕਿੰਨੀ ਵਧੀਆ ਹੈ ਨਾ। ਇਹ ਤੋਂ ਉੱਪਰ ਨੂੰ ਹੁੰਦਾ ਨਾ, ਫੇਰ ਬਹੁਤ ਵਧੀਆ ਬਣਨਾ ਸੀ। ਮੇਰੇ ਹੈਂਡਸ ਤੋਂ ਦੇਖ ਕੇ ਮੈਨੂੰ ਪਾਗਲ ਨਾ ਸਮਝੋ। ਦੇਖੋ ਕਿੰਨਾ ਵਧੀਆ ਬਣਿਆ ਨਾ। ਮੈਨੂੰ ਹੁਣ ਡਰ ਲੱਗਦਾ ਟੁੱਟ ਨਾ ਜਾਵੇ। ਮੰਮਾ ਨੂੰ ਕਹਿੰਦੇ ਆ ਵੀ ਖਾਣ ਵਾਸਤੇ ਪਾ ਕੇ ਦੋ। ਮੈਂ ਤੁਹਾਨੂੰ ਮਿਲਦੀ ਹਾਂ ਖਾਣ ਲੱਗੇ। ਤੇ ਖੀਰ ਮੈਂ ਪਵਾ ਲਈ ਆ ਮੰਮਾ ਕੋ, ਉਹ ਭਾਫ ਪਈ ਮੇਰੇ ਹਿਸਾਬ ਨਾਲ। ਦੇਖੋ ਸਹੀ ਆ। ਹਾਂਜੀ, ਹੁਣ ਕਲੀਅਰ ਹੈ। ਦੇਖੋ, ਖੀਰ ਮੈਂ ਪਵਾ ਲਈ ਆ ਤੇ ਹੁਣ ਆਪਾਂ ਦੇਖਦੇ ਹਾਂ ਕਿਹੋ ਜਿਹੀ ਹੈ। ਗਰਮ ਹੈ ਹਜੇ, ਦੇਖਦੇ ਹਾਂ ਕਿਹੋ ਜਿਹੀ।
ਟੇਸਟ ਕਰਕੇ ਕਿਹੋ ਜਿਹੀ ਆ। ਬਹੁਤ ਟੇਸਟੀ ਆ। ਗਰਮ ਹੈ ਤਾਂ ਕਰਕੇ ਜ਼ਿਆਦਾ ਟੇਸਟ ਨਹੀਂ ਹੁੰਦਾ ਪਿਆ। ਤੇ ਇਹ ਸੀ ਅੱਜ ਦਾ ਆਪਣਾ ਵਲੌਗ। ਜੇ ਤੁਹਾਨੂੰ ਮੇਰਾ ਇਹ ਵਲੌਗ ਵਧੀਆ ਲੱਗਾ ਹੋਇਆ ਹੋਵੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰੋ। ਹੁਣ ਆਪਾਂ ਮਿਲਾਂਗੇ ਮੇਰੇ ਨੈਕਸਟ ਵਲੌਗ। Bye bye everyone.